ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਸਾਢੇ ਛੇ ਦਾ, ਸਾਢੇ ਛੇ ਹੋ ਗਏ। ਚਾਹ ਪਾਣੀ ਪੀ ਲਿਆ ਤੇ ਹੁਣ ਤਿਆਰੀ ਕਰਦੇ ਹਾਂ ਸਬਜ਼ੀ ਦੀ। ਕੱਦੂ ਲੈ ਕੇ ਆਈ ਸੀ, ਮੈਂ ਕਿਹਾ ਚਲੋ ਇੱਥੇ ਰੂਮ 'ਚ ਬਹਿ ਕੇ ਕੱਟ ਲੈਂਦੀ ਹਾਂ। ਰੂਮ ਠੰਡਾ, ਬਾਹਰ ਇੰਨੀ ਜ਼ਿਆਦਾ ਗਰਮੀ ਹੈ ਨਾ, ਹੋਰ ਹੀ ਤਰ੍ਹਾਂ ਦੀ ਗਰਮੀ ਹੋਈ ਪਈ, ਹਿਊਮਿਡਿਟੀ ਬਹੁਤ ਜ਼ਿਆਦਾ ਹੋਈ ਪਈ, ਚਿਪ ਚਿਪਾਹਟ ਉਹਦੀ ਹੋ ਜਾਂਦੀ ਹੈ। ਅਤੇ ਸਬਜ਼ੀ ਕੱਟ ਲਿਆ, ਬਣਾਉਣੇ ਕੱਦੂ ਦੀ ਸਬਜ਼ੀ। ਸਬਜ਼ੀ ਬਣਾ ਕੇ ਕਿਚਨ ਦਾ ਕੰਮ ਕਰਕੇ, ਆਟਾ ਊਟਾ ਗੁੰਨ ਕੇ, ਫਿਰ ਉਸ ਤੋਂ ਬਾਅਦ ਮੈਂ ਕੋਈ ਹੋਰ ਕੰਮ ਕਰੂੰਗੀ। ਡਰਾਇੰਗ ਰੂਮ ਦੀਆਂ ਮੇਰੇ ਸਾਫ਼ ਸਫਾਈਆਂ ਹਾਲੇ ਵਿੱਚ ਪਈਆਂ ਨੇ, ਉਹ ਕੰਟੀਨਿਊ ਕਰੂੰਗੀ। ਉਹਦੇ ਨਾਲ ਹੋ ਇੱਕ ਦਿਨ ਪਹਿਲਾਂ ਡਰਾਇੰਗ ਰੂਮ 'ਤੇ ਲਾਇਆ, ਉਸ ਦਿਨ ਅਸੀਂ ਕਿਤੇ ਚਲੇ ਗਏ, ਵਿਚਾਲੇ ਰਹਿ ਗਏ ਮੇਰੇ ਸਫਾਈਆਂ ਅਤੇ ਸਾਫ਼ ਹੋਇਆ ਪਿਆ। ਜਸਟ ਸੋਫਿਆਂ ਦੇ ਕੱਪੜੇ ਵਗੈਰਾ ਜਿਹੜੇ ਹੈਗੇ ਨੇ, ਕੁਸ਼ਨ ਕਵਰ, ਉਹ ਮੈਂ ਚੜ੍ਹਾ ਕੇ ਸੈਟਿੰਗ ਕਰਨ ਵਾਲੀ ਹੈ, ਉਹ ਕਰੂੰਗੀ। ਕੁਛ ਤਾਂ ਮੇਰਾ ਡਰਾਇੰਗ ਰੂਮ ਦੀ ਸਾਫ਼ ਸਫਾਈ ਤਾਂ ਮੇਰੀ ਹੋਈ ਹੋਈ ਹੈ, ਜਿਹੜਾ ਉਸ ਤੋਂ ਬਾਅਦ ਕੰਮ ਰਹਿ ਗਿਆ ਵਿੱਚ, ਉਹ ਹਲੇ ਵਿੱਚ ਹੀ ਪਿਆ। ਉਸ ਤੋਂ ਬਾਅਦ ਅੱਗੇ ਮੈਥੋਂ ਹੋਇਆ ਹੀ ਨਹੀਂ ਹੈਗਾ। ਮੈਂ ਕਿਹਾ ਚਲੋ ਪਹਿਲਾਂ ਕਿਚਨ ਦਾ ਕੰਮ ਕਰ ਲਈਏ, ਸਬਜ਼ੀ ਬਣਾ ਦਾਂ। ਮੈਂ ਆਪਣਾ ਬ੍ਰੇਕਫਾਸਟ ਵੀ ਹਲੇ ਕੁਛ ਪਲਾਨ ਨਹੀਂ ਕਰਿਆ ਹੈਗਾ, ਦੇਖਦੇ ਹਾਂ ਕੀ ਕਰੂੰਗੀ। ਸ਼ਾਇਦ ਮੈਂ ਦਲੀਆ ਬਣਾਵਾਂ ਅੱਜ, ਬਹੁਤ ਦਿਨ ਹੋ ਗਏ ਦਲੀਆ ਨਹੀਂ ਖਾਧਾ, ਦਲੀਆ ਖਾਊਂਗੀ ਅੱਜ। ਕੱਦੂ ਦੀ ਸਬਜ਼ੀ ਨਾ ਫਟਾਫਟ ਕੱਟੀ ਜਾਂਦੀ ਹੈ ਅਤੇ ਫਟਾਫਟ ਬਣ ਜਾਂਦੀ ਹੈ, ਮੌਜ ਬੜੀ, ਅਤੇ ਖਾਣ 'ਚ ਵੀ ਬਹੁਤ ਟੇਸਟੀ ਲੱਗਦੀ ਹੈ। ਅੱਜ ਬਣਾਵਾਂਗੇ ਕੱਦੂ ਅਤੇ ਖਾਵਾਂਗੇ ਕੱਦੂ। ਇਹ ਜਿਹੜੀ ਮੇਰੀ ਅੱਜ ਦੀ ਵੀਡੀਓ ਨਾ, ਇਹ ਮੈਂ ਦੋ ਦਿਨਾਂ 'ਚ ਪੂਰੀ ਕੀਤੀ ਹੈ। ਇਹ ਹੁਣ ਮੈਂ ਸਫਾਈਆਂ ਕਰੀ, ਇੱਕ ਦਿਨ ਪਹਿਲਾਂ ਦੀ ਵੀਡੀਓ ਆ। ਉਸ ਦਿਨ ਮੈਂ ਇਕੱਲੀ ਸਫਾਈ ਸਫਾਈ ਕਰਤੀ ਸੀ, ਪਰ ਉਸ ਤੋਂ ਬਾਅਦ ਅਸੀਂ ਕਿਤੇ ਜਾਣਾ ਸੀ, ਚਲੇ ਗਏ, ਫਿਰ ਅੱਗੇ ਮੈਥੋਂ ਕੁਛ ਹੋਇਆ ਨੀਗਾ। ਅਤੇ ਡਰਾਇੰਗ ਰੂਮ ਦੀ ਮੈਂ cleaning ਕਰਨੀ ਸੀ, ਡਰਾਇੰਗ ਰੂਮ ਰਹਿ ਗਿਆ ਸੀ। ਰਹਿੰਦਾ ਤਾਂ ਮੇਰੇ ਹਾਲੇ ਲੌਬੀ ਵੀ ਹੈ, ਡਾਈਨਿੰਗ ਹਾਲ ਵੀ ਹੈ, ਪਰ ਚਲੋ ਉਹ ਮੈਂ ਫੇਰ ਕਰੂੰਗੀ। ਮੇਨ ਤਾਂ ਇਸ ਰੂਮਸ ਹੋ ਜਾਣ, ਲੌਬੀ ਮੈਂ ਲਾਸਟ 'ਤੇ ਕਰੂੰਗੀ। ਅਤੇ ਉੱਪਰ ਜਾਲੇ ਉਤਾਰ ਰਹੀ ਸੀ। ਡਰਾਇੰਗ ਰੂਮ ਵਿੱਚ ਕਾਫੀ ਜਾਲੇ ਲੱਗੇ ਪਏ ਸੀ, ਕੁਛ ਤਾਂ ਵੱਡੇ ਵੱਡੇ ਜਾਲੇ ਸੀ। ਮੈਂ ਆਏ ਮੈਨੂੰ ਐਂ ਹੋ ਰਿਹਾ ਸੀ, ਹਾਏ ਮੈਂ ਜਾਲੇ ਮੇਰੇ ਕਦੇ ਨਿਗਾਹ ਹੀ ਨਹੀਂ ਪਈ ਹੈਗੀ ਉੱਪਰ, ਮੈਂ ਦੇਖਿਆ ਨਹੀਂ ਵੀ ਜਾਲੇ ਲੱਗੇ ਪਏ ਨੇਗੇ। ਅਤੇ ਆਪ ਨੂੰ ਮੈਨੂੰ ਬਹੁਤ ਗਿਲਟ ਫੀਲ ਹੋਇਆ ਵੀ ਜਾਲੇ ਲੱਗੇ ਪਏ ਨੇ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਘਰਾਂ ਵਿੱਚ ਹੈ ਨਾ, ਸਫਾਈ ਵੀ ਆ, ਗੰਦਾ ਵੀ ਹੋਣਾ, ਸਾਫ਼ ਵੀ ਕਰਨਾ। ਇਹ ਸਰਕਲ ਜਿਹੜਾ ਸਫਾਈ ਦਾ ਚੱਲਦਾ ਰਹਿੰਦਾ, ਸਾਫ਼ ਕਰਦਾ ਨਾ, ਉਸ ਤੋਂ ਬਾਅਦ ਫਿਰ ਚਲੋ ਖਲਾਰਾ ਵੀ ਪੈਂਦਾ ਥੋੜ੍ਹਾ, ਘਰ ਗੰਦਾ ਵੀ ਹੁੰਦਾ, ਮੈਸਅਪ ਵੀ ਹੁੰਦਾ, ਆਪਾਂ ਫੇਰ ਉਹਨੂੰ ਸੈੱਟ ਕਰਦੇ ਹਾਂ। ਸਰਕਲ ਜਿਹੜਾ ਚੱਲਦਾ ਰਹਿੰਦਾ, ਉਹ ਚੱਲਣਾ ਹੀ ਚਾਹੀਦਾ, ਕਿਉਂਕਿ ਕੋਈ ਵੀ ਚੀਜ਼ ਜਦੋਂ ਇੱਕ ਜਗ੍ਹਾ ਸਟੇਬਲ ਹੋ ਜਾਂਦੀ ਹੈ ਨਾ, ਫਿਰ ਉਹ ਜ਼ਿੰਦਗੀ 'ਚ ਆਪਾਂ ਨੂੰ ਲਾਈਕ ਕੁਛ ਕਰਨ ਦਾ ਮਜ਼ਾ ਨਹੀਂ ਆਉਂਦਾ ਹੈਗਾ। ਇਸ ਕਰਕੇ ਜਿਹੜੇ ਕੰਮ ਨੇ ਘਰਾਂ ਦੇ ਰੁਕਣੇ ਨਹੀਂ ਚਾਹੀਦੇ, ਸਰਕਲ ਚੱਲਦਾ ਰਹਿੰਦਾ ਸਫਾਈ ਦਾ, ਫਿਰ ਗੰਦਾ ਹੋ ਜਾਂਦਾ, ਫਿਰ ਸਫਾਈ ਦਾ। ਹੁਣ ਮੈਂ ਪੱਖਾ ਸਾਫ਼ ਕਰਦੀ ਕਰਦੀ ਨਾ ਕੋਈ ਆਵਾਜ਼ ਆ ਰਹੀ ਸੀ, ਜਿਵੇਂ ਕੁਛ ਖ ਲਿਫਾਫਾ ਖੜਕ ਰਿਹਾ ਹੁੰਦਾ। ਮੈਨੂੰ ਐਂ ਲੱਗਿਆ ਵੀ ਕਿਤੇ ਛਿਪਕਲੀ ਤਾਂ ਨਹੀਂ, ਮੈਨੂੰ ਮਨ 'ਚ ਇਹੀ ਡਰ ਸੀਗਾ। ਪਰ ਜਿਹੜੇ ਘੋੜੀ 'ਤੇ ਲਿਫਾਫਾ ਲੱਗਿਆ ਸੀ, ਉਹ ਨਾ ਮੇਰੀ ਚੁੰਨੀ ਲੱਗ ਕੇ ਉਹ ਖੜਕ ਰਹੀ ਸੀ, ਮੈਨੂੰ ਲਿਫਾਫੇ ਦੀ ਆਵਾਜ਼ ਆ ਰਹੀ ਸੀ। ਸੋ ਛੱਤਾਂ ਕੰਧਾਂ ਹੋ ਗਈਆਂ ਸਾਫ਼, ਫੈਨ ਹੋ ਗਿਆ ਕਲੀਨ। ਅਤੇ ਹੁਣ ਮੈਂ ਕਿਹਾ ਚਲੋ ਜਿਹੜੇ ਫੋਟੋ ਫਰੇਮਸ ਲੱਗੇ ਹੋਏ ਨੇ ਵਾਲਸ 'ਤੇ, ਇਹਨਾਂ 'ਤੇ ਵੀ ਕੱਪੜਾ ਮਾਰਦਾ। ਵੈਸੇ ਤਾਂ ਡਰਾਇੰਗ ਰੂਮ ਵਿੱਚ ਡਸਟ ਘੱਟ ਆਉਂਦੀ ਹੈ ਇੰਨੀ ਜ਼ਿਆਦਾ as compare to other rooms, ਇੰਨੀ ਸਫਾਈ ਦੀ ਲੋੜ ਨਹੀਂ ਹੁੰਦੀ। ਬਹੁਤ ਸਫਾਈ ਕਰਨੀ ਤਾਂ ਪੈਂਦੀ ਹੈ, ਪਰ ਕਾਫੀ ਦਿਨ ਲੰਘ ਜਾਂਦੇ ਨੇ। ਅਤੇ ਇਹਨਾਂ 'ਤੇ ਵੀ ਕੱਪੜਾ ਮਾਰਦਾ ਨੇ, ਇਹ ਵੀ ਹੋ ਜਾਣਗੇ ਸਾਫ਼।
ਅਤੇ ਇੱਦਾਂ ਸਫਾਈ ਦਾ ਸਿਲਸਿਲਾ ਮੇਰਾ ਚੱਲ ਰਿਹਾ ਸੀਗਾ। ਉੱਪਰ ਵਾਲੀ ਲੌਬੀ ਰਹਿੰਦੀ ਹੈ। ਉੱਪਰ ਵਾਲੀ ਲੌਬੀ ਮੈਂ ਸੋਚਿਆ ਜਿਸ ਦਿਨ ਹੈਲਪਰ ਉੱਪਰਲੀ ਵਿੰਡੋਜ਼ ਮੈਂ ਉੱਥੋਂ ਸਾਫ਼ ਕਰਵਾਉਂਗੀ ਨਾ, ਉਦੋਂ ਮੈਂ ਉਹਦੇ ਨਾਲ ਚੱਲ ਜਾਣਾ। ਉੱਥੇ ਕੰਧਾਂ 'ਤੇ ਡਸਟਰ ਮੈਂ ਮਾਰ ਦੇਣਾ, ਪੱਖਾ ਸਾਫ਼ ਮੈਂ ਕਰ ਦੇਣਾ, ਉਹਨੇ ਵਿੰਡੋ ਸਾਫ਼ ਕਰ ਦੇਣੀ। ਚਲੋ ਉੱਪਰ ਵਾਲੀ ਸਫਾਈ ਇਸ ਤਰ੍ਹਾਂ ਹੋ ਜੂਗੀ। ਬਾਕੀ ਨੀਚੇ ਵਾਲੀ ਲੌਬੀ, ਲੌਬੀ 'ਤੇ ਫੈਨ ਅਤੇ ਡਾਈਨਿੰਗ ਹਾਲ, ਉਹ ਮੇਰਾ ਹਜੇ ਰਹਿੰਦਾ ਸੀਗਾ। ਹੁਣ ਕੁਸ਼ਨ ਕਵਰ ਅਤੇ ਸੋਫਿਆਂ ਦੇ ਕਵਰ ਉਤਾਰੂੰਗੀ, ਇਹ ਵਾਸ਼ ਕਰੂੰਗੀ, ਇਹਨਾਂ ਨੂੰ ਪਾਉਂਗੀ ਮਸ਼ੀਨ ਵਿੱਚ। ਮਸ਼ੀਨ ਆਪਦਾ ਕੰਮ ਕਰੂ ਅਤੇ ਅੰਦਰ ਮੈਂ ਆਪਣਾ ਕੰਮ ਕਰੂੰਗੀ ਨਾਲ ਦੀ ਨਾਲ। ਫਿਰ ਜਿਵੇਂ ਮੈਂ ਅੰਦਰੋਂ ਫਰੀ ਹੋਊਂਗੀ ਅਤੇ ਬਾਹਰਲੇ ਫਿਰ ਚਲੋ ਮੇਰੇ ਕਿਚ ਸੋਰੀ ਬਾਹਰ ਮਸ਼ੀਨ 'ਚ ਕੱਪੜੇ ਧੋਤੇ ਜਾਣਗੇ, ਹੈ ਨਾ। ਸੋਫਾ ਕਵਰ ਵਗੈਰਾ ਵੀ ਇਹ ਮੈਂ ਦਿਵਾਲੀ ਟਾਈਮ ਦੇ ਧੋਤੇ ਹੋਏ ਨੇ, ਮੈਨੂੰ ਯਾਦ ਆ ਜਿੱਥੋਂ ਤੱਕ ਵੀ। ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਮੈਂ ਦੁਬਾਰੇ ਧੋਤੇ ਨੇ, ਪਤਾ ਨਹੀਂ ਸਰਦੀਆਂ ਵਿੱਚ ਧੋਤੇ ਹੋਣ ਤਾਂ ਧੋਤੇ ਹੋਣ, ਮੈਨੂੰ ਯਾਦ ਨਹੀਂ, ਪਰ ਮੈਨੂੰ ਲੱਗਦਾ ਨਹੀਂ ਵੀ ਮੈਂ ਧੋਤੇ ਨੇ। ਚਲੋ ਜੀ, ਇਹ ਵੀ ਕਰ ਦਿੰਦੇ ਵਾਸ਼। ਮਸ਼ੀਨ 'ਚ ਪਾਈ ਮੈਂ ਚੱਕ ਕੇ ਸਾਰੇ ਸੋਫਾ ਕਵਰ ਅਤੇ ਕੁਸ਼ਨ ਕਵਰ ਉਤਾਰਤੇ। ਤੇ ਹੁਣ ਸੋਫਿਆਂ 'ਤੇ ਹਲਕਾ ਹਲਕਾ ਕੱਪੜਾ ਜਿਹਾ ਮਾਰ ਦੂੰਗੀ। ਬਹੁਤ ਜ਼ਿਆਦਾ ਡਸਟ ਨਹੀਂ ਹੈਗੀ, ਪਰ ਨੀਚੇ ਡਸਟ ਪੈ ਜਾਂਦੀ, ਨੀਚੇ ਜਿੱਥੇ ਡੋਰੀ ਜਿਹੀ ਲੱਗੀ ਹੋਈ ਹੈ ਨਾ, ਉੱਥੇ ਡਸਟ ਰੁਕ ਜਾਂਦੀ। ਜਿੱਥੇ ਹੁਣ ਮੈਂ ਕੱਪੜਾ ਮਾਰ ਰਹੀ ਹਾਂ, ਡੋਰੀ ਦੇ ਉੱਪਰ ਡਸਟ ਰੁਕ ਜਾਂਦੀ ਹੈ। ਬਾਕੀ ਚਲੋ ਉੱਪਰ ਕਵਰ ਹੁੰਦੇ ਨੇ ਸੋਫਿਆਂ 'ਤੇ, ਇੰਨੀ ਜ਼ਿਆਦਾ ਮਿੱਟੀ ਉੱਪਰ ਨਹੀਂ ਪੈਂਦੀ ਹੈਗੀ। ਬਸ ਮੇਰੀ ਕੋਸ਼ਿਸ਼ ਹੁੰਦੀ ਕਿ ਡਰਾਇੰਗ ਰੂਮ ਦਾ ਮੈਂ ਡੋਰ ਬੰਦ ਕਰਕੇ ਰੱਖਾਂ। ਇੱਕ ਵਾਰ ਸ਼ਾਮ ਨੂੰ ਅਸੀਂ ਖੋਲ੍ਹ ਦਿੰਦੇ ਹਾਂ, ਸਵੇਰੇ ਜਦੋਂ ਹੈਲਪਰ ਸਫਾਈ ਕਰ ਜਾਂਦੀ ਆ ਤਾਂ ਫਿਰ ਡੋਰ ਬੰਦ ਕਰ ਦਿੰਦੇ। ਹੈਲਪਰ ਨੂੰ ਵੀ ਅਸੀਂ ਕਿਹਾ ਹੋਇਆ ਵੀ ਇੱਕ ਦਿਨ ਛੱਡ ਕੇ ਝਾੜੂ ਪੋਚਾ ਕਰਿਆ ਕਰ, ਡਰਾਇੰਗ ਰੂਮ ਵਿੱਚ ਰੋਜ਼ ਨਾ ਕਰਿਆ ਕਰ। ਜਾਂ ਜਿਸ ਦਿਨ ਕੋਈ ਲਗਾਤਾਰ ਦੋ ਦਿਨ ਕੋਈ ਆ ਗਿਆ, ਉਸ ਦਿਨ ਅਸੀਂ ਇਹਨੂੰ ਕਹਿ ਦਿੰਦੇ ਵੀ ਅੱਜ ਵੀ ਝਾੜੂ ਪੋਚਾ ਕਰਦੀ ਹੈ ਨਾ। ਨਹੀਂ, ਅਸੀਂ ਉਹਨੂੰ ਇੱਕ ਦਿਨ ਛੱਡ ਕੇ ਕਿਹਾ ਹੋਇਆ ਵੀ ਡਰਾਇੰਗ ਰੂਮ ਵਿੱਚ ਡੇਲੀ ਨਹੀਂ ਕਰਨਾ ਹੈਗਾ, ਇੱਕ ਦਿਨ ਛੱਡ ਕੇ ਕਰ ਦਿਆ ਕਰ। ਅਤੇ ਸੋਫੇ ਦੇ ਜਿਹੜੇ ਗੱਦੀਆਂ ਸੀ ਮੈਂ ਚੱਕ ਕੇ ਦੇਖ ਰਹੀ ਸੀ ਵੀ ਨੀਚੇ ਕੋਈ ਡਸਟ ਤਾਂ ਨਹੀਂ, ਪਰ ਨੀਚੇ ਕੁਛ ਨਹੀਂ ਸੀਗਾ, ਸਾਫ਼ ਸੀ। ਸੋਫਿਆਂ ਦੇ ਕਵਰ ਲਗਾਉਣ ਦਾ ਇਹ ਫਾਇਦਾ ਹੋ ਜਾਂਦਾ ਕਿ ਨੀਚੋਂ ਸੋਫਿਆਂ ਦੀਆਂ ਗੱਦੀਆਂ ਅਤੇ ਜਿਹੜੇ ਸੋਫਿਆਂ ਦੀ ਆਰਮਸ ਨੇ, ਰੈਸਟ ਆਰਮਸ ਨੇ, ਉਹ ਇੰਨੀ ਜ਼ਿਆਦਾ ਗੰਦੀਆਂ ਨਹੀਂ ਹੁੰਦੀਆਂ ਹੈਗੀਆਂ। ਜੇ ਕੱਪੜਾ ਨਹੀਂ ਲਗਾਵਾਂਗੇ ਸੋਫੇ 'ਤੇ ਫਿਰ ਬੜੀ ਮੈਲ ਚਮਕਦੀ। ਚਲੋ ਉੱਪਰਲੇ ਕਵਰ ਉਤਾਰ ਕੇ ਧੋਤੇ ਜਾਂਦੇ ਨੇ, ਪਰ ਸੋਫੇ ਦੀ ਡਰਾਈ cleaning ਕਰਨੀ ਬਹੁਤ ਔਖੀ ਹੋ ਜਾਂਦੀ ਹੈਗੀ। ਸੋਫੇ ਮੈਂ ਝਾੜ ਤੇ ਅਤੇ ਹੁਣ ਡਸਟਿੰਗ ਵਾਲਾ ਕੰਮ ਰਹਿ ਗਿਆ। ਉਹ ਮਿੱਟੀ ਹੈ ਵੀ ਨਹੀਂ ਸੀ, ਪਰ ਜੋ ਮੈਂ ਸੋਫੇ ਮੈਂ ਝਾੜੇ ਨਾ ਕੱਪੜਿਆਂ ਨਾਲ, ਮੇਰੇ ਪੈਰਾਂ ਉੱਪਰ ਡਸਟ ਪਈ, ਮਿੱਟੀ ਪਈ ਮੇਰੇ ਪੈਰਾਂ ਉੱਪਰ। ਅਤੇ ਫਿਰ ਆਹ ਟੇਬਲ ਦੇ ਉੱਪਰ ਵੀ ਉਹੀ ਮਿੱਟੀ ਜਿਹੀ ਆ ਗਈ। ਫਿਰ ਪਤਾ ਲੱਗਿਆ ਵੀ ਹਾਂ, ਮਿੱਟੀ ਨਿਕਲੀ ਆ ਸੋਫੇ ਜਦੋਂ ਮੈਂ ਝਾੜੇ ਨੇ ਕੱਪੜੇ ਨਾਲ। ਹੁਣ ਟੇਬਲ ਦੀ ਕਰ ਦੇਣਾ ਡਸਟਿੰਗ, ਬਾਕੀ ਜੋ ਵੀ ਵੁਡਨ ਸਮਾਨ ਪਿਆ ਨਾ, ਕੋਰਨਰਸ ਵਗੈਰਾ ਪਏ ਨੇ, ਉਹਨਾਂ ਦੀ ਡਸਟਿੰਗ ਕਰੂੰਗੀ। ਮੈਨੂੰ ਕੁਛ ਇਸ ਤਰ੍ਹਾਂ ਦੀ ਫੀਲਿੰਗ ਆ ਰਹੀ ਸੀ ਜਿਵੇਂ ਮੈਂ ਦਿਵਾਲੀ ਦੀਆਂ ਸਫਾਈਆਂ ਸ਼ੁਰੂ ਕੀਤੀਆਂ ਹੋਈਆਂ ਨੇ, ਮੈਨੂੰ ਐਂ ਹੀ ਲੱਗ ਰਿਹਾ ਸੀਗਾ। ਪਰ ਦਿਵਾਲੀ ਵੇਲੇ ਆਪਾਂ ਦਿਨ ਗਿਣਦੇ ਹਾਂ, ਬਸ ਦਿਵਾਲੀ ਵਿੱਚ ਇੰਨੇ ਦਿਨ ਰਹਿ ਗਏ, ਇੰਨੇ ਦਿਨ ਰਹਿ ਗਏ, ਮੇਰਾ ਆਹ ਕੰਮ ਰਹਿ ਗਿਆ। ਹੁਣ ਮੈਂ ਦਿਨ ਨਹੀਂ ਗਿਣ ਰਹੀ ਸੀ, ਜਸਟ ਇੱਕ ਫਲੋ ਵਿੱਚ ਚੱਲੀ ਜਾ ਰਹੀ ਸੀ। ਜਿੰਨਾ ਮੇਰੇ ਤੋਂ ਹੁੰਦਾ ਸੀਗਾ ਹੈ ਨਾ, ਜਿੰਨੀ ਕੁ ਮੇਰੀ ਬੋਡੀ ਅਲਾਓ ਕਰਦੀ ਸੀ, ਉਨਾ ਮੈਂ ਕੰਮ ਮੈਂ ਕਰ ਲੈਂਦੀ ਸੀ। ਫਿਰ ਜਦੋਂ ਥੱਕ ਜਾਂਦੀ ਸੀ, ਫਿਰ ਮੇਰੀ ਬੱਸ ਹੋ ਜਾਂਦੀ ਸੀ, ਫਿਰ ਆਪਾਂ ਰੈਸਟ ਮੋਡ 'ਤੇ ਹੋ ਜਾਂਦੇ ਸੀਗੇ। ਬਸ ਇੰਨਾ ਕੰਮ ਮੈਂ ਆਪਣੀ ਮਰਜ਼ੀ ਨਾਲ ਕੰਮ ਕਰ ਰਹੀ ਸੀ ਜਿੰਨਾ ਕੁ ਮੇਰੇ ਤੋਂ ਹੁੰਦਾ ਸੀਗਾ। ਮੈਨੂੰ ਕੋਈ ਧੱਕਾ ਨਹੀਂ ਸੀ, ਕੋਈ ਮੈਨੂੰ ਕਾਹਲੀ ਨਹੀਂ ਸੀ ਵੀ ਆਹ ਕੰਮ ਮੈਂ ਅੱਜ ਕਰਨਾ ਹੀ ਕਰਨਾ।
ਬਸ ਇੱਕ ਰੂਮ ਇੱਕ ਇੱਕ ਰੂਮ ਰੋਜ਼ ਕਰਕੇ ਮੈਂ ਸਫਾਈ ਸ਼ੁਰੂ ਕਰ ਰਹੀ ਸੀ ਘਰ ਦੀ, ਕਿਉਂਕਿ ਜ਼ਿਆਦਾ ਇਕੱਠਾ ਵੀ ਕੰਮ ਮੈਂ ਨਹੀਂ ਕਰਦੀ ਹੈਗੀ। ਮੈਨੂੰ ਐਂ ਹੁੰਦਾ ਥੋੜ੍ਹਾ ਕਰ ਲਓ ਪਰ ਵਧੀਆ ਤਰੀਕੇ ਨਾਲ ਕਰ ਲਓ। ਸਾਰੇ ਰੂਮਸ 'ਚ ਮੈਂ ਨਹੀਂ ਖਲਾਰਾ ਪਾਉਂਦੀ ਹੁੰਦੀ, ਫਿਰ ਉਹ ਆਪ ਨੂੰ ਵੀ ਅੱਛਾ ਲੱਗਦਾ, ਕੋਈ ਵਿੱਚ ਵਿਚਾਲੇ ਕੰਮ ਹੋ ਜੇ, ਕੋਈ ਘਰੇ ਕੋਈ ਆ ਜੇ, ਫਿਰ ਉਹ ਦੇਖਣ ਨੂੰ ਵੀ ਨਹੀਂ ਵਧੀਆ ਲੱਗਦਾ। ਸੋ ਡਸਟਿੰਗ ਡਰਾਇੰਗ ਰੂਮ ਦੀ ਹੋ ਗਈ ਸੀ ਡਨ, ਅਤੇ ਹੁਣ ਮਸ਼ੀਨ 'ਚ ਇੱਧਰ ਸੋਫੇ ਦੇ ਕਵਰ, ਕੁਸ਼ਨ ਕਵਰ ਧੋਤੇ ਗਏ ਸੀ, ਇਹ ਪਾ ਦੂੰਗੀ ਮੈਂ ਸੁੱਕਣੇ। ਇਹਨਾਂ ਵਿੱਚ ਵੀ ਕਾਫੀ ਮੈਲ ਨਿਕਲੀ ਸੀ, ਦੇਖਣ ਨੂੰ ਤਾਂ ਐਂ ਲੱਗਦਾ ਸੀ ਮੈਂ ਨਾ ਹੀ ਧੋਵਾਂ, ਦੀਵਾਲੀ ਨੂੰ ਧੋ ਦਾਂ, ਪਰ ਫਿਰ ਮੈਂ ਕਿਹਾ ਨਹੀਂ, ਹੁਣ ਜੇ ਮੈਂ ਡੀਪ cleaning ਕਰ ਰਹੀ ਹਾਂ ਫਿਰ ਇਹਨਾਂ ਨੂੰ ਮੈਂ ਧੋ ਹੀ ਦਿੰਦੀ ਹਾਂ, ਵੀ ਦੀਵਾਲੀ ਨੂੰ ਪਤਾ ਨਹੀਂ ਕਿਹੋ ਜਿਹਾ ਟਾਈਮ ਆਊਗਾ, ਮੈਥੋਂ ਧੋਤੇ ਜਾਣਗੇ ਨਾ ਧੋਤੇ ਜਾਣਗੇ, ਪਤਾ ਨਹੀਂ ਕੀ ਬਣਨਾ। ਇੱਕ ਵਾਰ ਦੀਵਾਲੀ ਵਾਲੀਆਂ ਸਫਾਈਆਂ ਹੀ ਸਮਝ ਲਓ ਹੋ ਗਈਆਂ ਸਾਰੀਆਂ ਡੀਪ cleaning, ਉਦੋਂ ਠੀਕ ਲੱਗਿਆ ਕਰ ਲਾਂਗੇ, ਨਾ ਸੀ। ਅਤੇ ਉਸ ਤੋਂ ਬਾਅਦ ਮੈਂ ਕੀਤਾ ਰੈਡੀ ਆਪਣਾ ਬ੍ਰੇਕਫਾਸਟ। ਓਟਮੀਲ ਵਿੱਚ ਪਾਇਆ ਮੈਂ green apple, nuts and seeds ਹੈ ਨਾ। ਹੁਣ ਕਰਦੇ ਬ੍ਰੇਕਫਾਸਟ, ਭੁੱਖ ਵੀ ਲੱਗੇ ਸੀ ਕੰਮ ਕਰਕੇ, ਅਤੇ ਕਰਦੇ ਆਪਣਾ ਬ੍ਰੇਕਫਾਸਟ। ਅਤੇ ਹੁਣ ਇੱਥੋਂ ਸ਼ੁਰੂ ਹੁੰਦੀ ਆ ਅਗਲੇ ਦਿਨ ਦੀ ਵੀਡੀਓ। ਫਿਰ ਅਸੀਂ ਕਿਤੇ ਚਲੇ ਗਏ ਸੀਗੇ, ਚਲੇ ਗਏ ਦੋ ਦਿਨ ਮੇਰੇ ਤੋਂ ਕੋਈ ਵੀਡੀਓ ਹੀ ਨਹੀਂ ਸ਼ੂਟ ਹੋਈ ਹੈਗੀ। ਦੋ ਦਿਨਾਂ ਤੋਂ ਬਾਅਦ ਦਾ ਫਿਰ ਅੱਜ ਮੈਂ ਕੈਮਰਾ ਚੱਕਿਆ, ਮੈਂ ਕਿਹਾ ਡਰਾਇੰਗ ਰੂਮ ਦੀ ਆਹ ਸੈਟਿੰਗ ਕਰਾਂ। ਸਫਾਈ ਤਾਂ ਚਲੋ ਹੋ ਗਈ ਸੀ, ਸੈਟਿੰਗ ਕਰਨ ਵਾਲੀ ਸੀਗੀ, ਫਿਰ ਉਹ ਮੈਂ ਅੱਜ ਮੈਂ ਕੀਤੀ। ਦੋ ਦਿਨਾਂ ਬਾਅਦ ਜਿਹੜੇ ਕੱਪੜੇ ਮੈਂ ਡਰਾਇੰਗ ਰੂਮ ਦੇ ਧੋਤੇ ਸੀ, ਉਹ ਵੀ ਮੈਂ ਜਾਂਦੀ ਬਸ ਐਂ ਰੱਖ ਗਈ ਸੀ ਉਤਾਰ ਕੇ ਤਾਰ ਤੋਂ, ਅਤੇ ਅੱਜ ਫਾਈਨਲੀ ਇਹਨਾਂ ਦੀ ਕਰ ਰਹੀ ਹਾਂ ਸੈਟਿੰਗ। ਮਸਾਂ ਮਨ ਜਾ ਬਣ, ਜਦੋਂ ਆਪਾਂ ਇੱਕ ਵਾਰ ਵੀਡੀਓ ਦਾ ਫਲੋ ਟੁੱਟ ਜੇ ਨਾ ਵੀਡੀਓ ਬਣਾਉਣ ਦਾ, ਫਿਰ ਦੁਬਾਰੇ ਕੈਮਰਾ ਚੱਕਣਾ ਸ਼ੁਰੂ ਹੋਣਾ ਬਹੁਤ ਔਖਾ ਲੱਗਦਾ ਗਾ। ਇੱਕ ਵਾਰ ਆਪਣਾ ਫਲੋ ਜਿਹਾ ਬਣਿਆ ਰਹੇ, ਆਪਾਂ ਰੈਗੂਲਰ ਰਹੀਏ ਕੰਮ 'ਤੇ, ਫਿਰ ਤਾਂ ਠੀਕ ਰਹਿੰਦਾ। ਸੋਫਿਆਂ ਦੇ ਉੱਪਰ ਇਹਨਾਂ ਦੇ ਕਵਰ ਲਗਾ ਦਾਂਗੇ, ਕੁਸ਼ਨਸ ਦੇ ਕਵਰ ਚੜਾਉਂਗੀ। ਕੁਸ਼ਨਸ ਦੇ ਕਵਰ ਪ੍ਰੈਸ ਕਰਨ ਵਾਲੇ ਨੇ, ਇਹਨਾਂ 'ਤੇ ਪ੍ਰੈਸ ਮਾਰਨੀ। ਚਲ ਸੋਫਿਆਂ ਦੇ ਕਵਰ ਤਾਂ ਇਹਨਾਂ 'ਚ ਨਹੀਂ ਵਲ ਪੈਂਦੇ, ਦੂਸਰਾ ਹੀ ਕੱਪੜਾ ਇਹ ਇੱਦਾਂ ਹੀ ਲੱਗ ਜਾਂਦੇ ਨੇ। ਅਤੇ ਸੋਫਿਆਂ ਦੇ ਕਵਰ ਨਾ ਮੈਨੂੰ ਖਿੱਚ ਕੇ ਜੇ ਲਾਉਣੇ ਬੜੇ ਵਧੀਆ ਲੱਗਦੇ ਨੇ। ਕਈ ਤਾਂ ਬਹੁਤ ਲਮਕਾ ਕੇ ਜੇ ਲਗਾਉਂਦੇ ਨੇ ਵੀ ਲਮਕਦੇ, ਉੱਧਰ ਵੀ ਲਮਕਦਾ ਪਿਆ, ਉੱਧਰ 'ਚ ਲਮਕਦਾ ਪਿਆ, ਮੈਨੂੰ ਉਹ ਚੀਜ਼ ਮੈਨੂੰ ਵਧੀਆ ਨਹੀਂ ਲੱਗਦੀ। ਮੈਨੂੰ ਪੂਰਾ ਖਿੱਚ ਕੇ ਜਿਵੇਂ ਵਲ ਜੇ ਨਾ ਹੋਣ, ਖਿੱਚ ਕੇ ਜੇ ਲਗਾ ਦਈਏ, ਢਿੱਲੇ ਜਿਹੇ ਨਾ ਦੇਖਣ ਨੂੰ ਲੱਗਣ, ਉਹ ਚੀਜ਼ ਮੈਨੂੰ ਵਧੀਆ ਲੱਗਦੀ ਵੀ ਟਾਈਟ ਟਾਈਟ ਜੇ ਖਿੱਚ ਕੇ ਲਗ ਲਗਾਏ ਹੋਣ ਪੂਰੇ ਸਟ੍ਰੈਚ ਕਰਕੇ। ਇਹ ਕੰਮ ਵੀ ਸੱਚੀ ਬੜਾ ਔਖਾ, ਸੋਫਿਆਂ ਦੇ ਕਵਰ ਸੈੱਟ ਕਰਨੇ, ਢੂਹੀ ਰਹਿ ਜਾਂਦੀ ਆਪਦੀ। ਚਲੋ ਜੀ ਕੰਮ ਕਰਨਾ ਪੈਣਾ। ਇੰਨੇ ਕੰਮ ਨੂੰ ਵੀ ਮੈਨੂੰ ਨਾ ਪੌਣੇ ਘੰਟੇ ਵਾਂਗੂ ਲੱਗ ਗਿਆ ਸੀਗਾ, ਸਿਰਫ ਸੋਫਿਆਂ ਦੇ ਕੱਪੜੇ ਲਗਾਉਣ ਨੂੰ, ਕੁਸ਼ਨ ਕਵਰ ਚੜਾਉਣ ਨੂੰ ਪੌਣੇ ਘੰਟੇ ਵਾਂਗੂ ਲੱਗ ਗਿਆ ਸੀਗਾ। ਉਹ ਕੰਮ ਚਾਹੇ ਦੇਖਣ ਨੂੰ ਕੁਛ ਨਹੀਂ ਲੱਗਦਾ ਸੀਗਾ, ਕਿਉਂਕਿ ਟੇਬਲ 'ਤੇ ਵੀ ਮੈਂ ਇੱਕ ਵਾਰ ਦੁਬਾਰੇ ਫੇਰ ਕੱਪੜਾ ਮਾਰਿਆ, ਦੋ ਦਿਨਾਂ ਦਾ ਗੈਪ ਪੈ ਗਿਆ। ਅਤੇ ਹੁਣ ਚੜਾਉਂਗੀ ਕੁਸ਼ਨ ਕਵਰ। ਜਿਹੜਾ ਕੁਸ਼ਨ ਕਵਰ ਵਾਲਾ ਮੇਰਾ ਬੋਕਸ ਮੈਂ ਲਗਾਇਆ ਹੋਇਆ, ਉਹ ਮੈਂ ਚੱਕ ਲਈ ਸੀ ਇੱਧਰ। ਮੈਂ ਕਿਹਾ ਜਿਹੜੇ ਉਹ ਕੁਸ਼ਨ ਸੀ ਪਹਿਲਾਂ ਵਾਲੇ, ਮੈਨੂੰ ਉਹ ਦਿਲ ਕਰ ਰਿਹਾ ਸੀ ਮੇਰੇ ਮੈਂ ਚੇਂਜ ਕਰਦਾ ਵੀ ਉਹ ਰੰਗ ਬਰੰਗੇ ਜਿਹੇ ਹੁਣ ਮੈਂ ਨਾ ਲਾਵਾਂ, ਕੁਛ ਡਿਫਰੈਂਟ ਫਿਰ ਆਪਾਂ ਨੂੰ ਅੱਛਾ ਲੱਗਦਾ ਨਾ ਵੀ ਆਪਾਂ ਥੋੜ੍ਹੀ ਚੇਂਜ ਕਰੀਏ। ਫਿਰ ਮੈਂ ਕਿਹਾ ਚੱਲ ਦੂਜੇ ਕੁਸ਼ਨਸ ਮੈਂ ਲਗਾਉਂਦੀ ਹਾਂ, ਅਤੇ ਇਹ ਚੜਾਉਂਦੀ ਸੀ। ਇਹਨਾਂ ਦਾ ਪਤਾ ਕੀ ਹੈ, ਜਿੱਪ ਜੇ ਜਿੱਪ ਵਾਲੇ ਕੁਸ਼ਨ ਕਵਰ ਹੁੰਦੇ ਨੇ, ਪਈਆਂ ਦੇ ਜਿੱਪਾਂ ਖਰਾਬ ਹੋ ਜਾਂਦੀਆਂ ਨੇ। ਪਈਆਂ ਦੇ ਕੀ, ਜਦੋਂ ਆਪਾਂ ਕਾਫੀ ਵਾਰ ਧੋ ਲੈਂਦੇ ਹਾਂ, ਯੂਜ਼ 'ਚ ਆ ਜਾਂਦੇ ਨੇ, ਅਤੇ ਉਹਨਾਂ ਦੇ ਜਿੱਪ ਖਰਾਬ ਹੋਣ ਲੱਗ ਜਾਂਦੀ। ਫਿਰ ਮੈਂ ਸੋਚ ਰਹੀ ਸੀ ਜਿੱਪ ਵਾਲੇ ਕੁਸ਼ਨ ਲਓ ਨਾ, ਪਰ ਆਉਂਦੇ ਜਿੱਪ ਵਾਲੇ ਨੇ, ਜ਼ਿਆਦਾਤਰ ਜਿੱਪ ਵਾਲੇ ਕੁਸ਼ਨਸ ਆਉਂਦੇ ਨੇ। ਜੇ ਆਪਾਂ ਆਪ ਬਣਾਈਏ ਫਿਰ ਚਲੋ ਬਿਨਾਂ ਜਿੱਪ ਤੋਂ ਆਪਾਂ ਬਣਾ ਸਕਦੇ ਹਾਂ, ਪਰ ਜਿੱਪ ਵਾਲੇ ਵੀ ਪ੍ਰੋਬਲਮ ਦਿੰਦੇ ਨੇ, ਕੁੰਡੇ ਨਿਕਲ ਗਏ, ਕਿਸੇ ਦੀ ਜਿੱਪ ਟੁੱਟ ਗਈ ਹੈ ਨਾ, ਖਰਾਬ ਹੋ ਗਈ, ਇੱਦਾਂ ਪ੍ਰੋਬਲਮ ਆ ਰਹੀ ਸੀ। ਕਿਸੇ ਕਿਸੇ ਜਿੱਪ ਠੀਕ ਸੀ, ਕਿਸੇ ਜਿੱਪ ਟੁੱਟਦੀ ਜਾ ਰਹੀ ਸੀਗੀ।
ਕੁਸ਼ਨ ਕਵਰ ਚੜਾਉਣੇ ਬਹੁਤ ਔਖੇ ਲੱਗਦੇ ਨੇ, ਬਹੁਤ ਔਖੇ ਲੱਗੇ ਵੀ ਮੈਨੂੰ ਤਾਂ ਪੰਦਰਾਂ ਵੀਹ ਮਿੰਟ ਲੱਗ ਗਏ ਕੁਸ਼ਨ ਕਵਰ ਚੜਾਉਣ 'ਤੇ, ਕਾਫੀ ਟਾਈਮ ਲੱਗ ਗਿਆ ਮੈਨੂੰ। ਤਾਂ ਪਹਿਲਾਂ ਇਹ ਲੱਗਦਾ ਵੀ ਥੋੜ੍ਹਾ ਜਿਹਾ ਕੰਮ ਆ ਲੈ ਮੈਂ ਤਾਂ ਹੁਣ ਕਰ ਦਿੰਦੀ ਹਾਂ, ਤਾਂ ਟਾਈਮ ਕਾਫੀ ਲੱਗ ਗਿਆ ਮੈਨੂੰ। ਅਤੇ ਡਰਾਇੰਗ ਰੂਮ ਹੋ ਗਿਆ ਸੈੱਟ ਸਾਰਾ, ਕੁਸ਼ਨਸ ਲਗਾ ਤੇ। ਆਹ ਵਾਲੇ ਕੁਸ਼ਨਸ ਮੈਂ ਹੁਣ ਪ੍ਰੈਸ ਕਰਕੇ ਹੀ ਰੱਖ ਦੂੰਗੀ ਜਿਹੜੇ ਮੈਂ ਵਾਸ਼ ਕਰੇ ਸੀਗੇ, ਅਤੇ ਬਾਕਸ 'ਤੇ ਕੁਸ਼ਨਸ ਐਕਸਟਰਾ ਮੈਂ ਚੱਕ ਕੇ ਲੈ ਜਾਂਦੀ, ਇਹਨਾਂ 'ਤੇ ਪ੍ਰੈਸ ਮਾਰੂੰਗੀ। ਅਤੇ ਡਰਾਇੰਗ ਰੂਮ ਦੀ ਹੋ ਗਈ ਸੈਟਿੰਗ। ਇੱਕ ਦਿਨ ਮੈਨੂੰ ਸਫਾਈ 'ਤੇ ਲੱਗਿਆ ਤਾਂ ਅੱਜ ਮੈਂ ਸੈਟਿੰਗ ਕਰਤੀ। ਕੁਸ਼ਨ ਕਵਰ ਚੇਂਜ ਕਰਕੇ ਥੋੜ੍ਹਾ ਜਿਹਾ ਆਪਦੇ ਆਪ ਨੂੰ ਵੀ ਵਧੀਆ ਚੇਂਜ ਲੱਗਣ ਲੱਗ ਗਿਆ, ਔਰ ਚੇਂਜ ਹੋਣਾ ਵੀ ਚਾਹੀਦਾ। ਘਰ 'ਚ ਚੀਜ਼ਾਂ ਉਹੀ ਹੁੰਦੀਆਂ ਨੇ, ਪਰ ਆਪਾਂ ਥੋੜ੍ਹਾ ਜਿਹਾ ਚੇਂਜ ਕਰਕੇ ਉਹਨਾਂ ਨੂੰ ਸ਼ਫਲ ਕਰ ਦਿੰਦੇ ਜਦੋਂ ਹੈ ਨਾ, ਇੱਧਰ ਨਹੀਂ ਉੱਧਰ, ਉੱਧਰ ਨਹੀਂ ਉੱਧਰ ਕਰ ਦਿੰਦੇ ਹਾਂ, ਤਾਂ ਅੱਛਾ ਲੱਗਦਾ ਆਪ ਨੂੰ। ਦੇਖੋ, ਰੋਜ਼ ਨਵੀਆਂ ਚੀਜ਼ਾਂ ਤਾਂ ਨਹੀਂ ਖਰੀਦੀਆਂ ਜਾ ਸਕਦੀਆਂ, ਅਤੇ ਪਰ ਚੀਜ਼ਾਂ ਜਿਹੜੀਆਂ ਜਿੰਨੇ ਕੁ ਆਪਣੇ ਘਰ 'ਚ ਹੈਗੇ ਨੇ ਉਹਨਾਂ ਨੂੰ ਸ਼ਫਲ ਕਰਦੇ ਰਹੋ ਇੱਧਰ ਉੱਧਰ, ਉਹੀ ਆਪਾਂ ਨੂੰ ਉਨੇ ਕੁ ਚੇਂਜ ਨਾਲ ਹੀ ਆਪਾਂ ਨੂੰ ਅੱਛਾ ਲੱਗਣ ਲੱਗ ਜਾਂਦਾ। ਅਤੇ ਹੁਣ ਮੈਂ ਆ ਗਈ ਸੀ ਲੋਬੀ ਵਿੱਚ, ਮੈਂ ਕਿਹਾ ਚਲ ਲੋਬੀ ਦੀ ਵੀ ਸੈਟਿੰਗ ਕਰਦਾ ਹੈ ਨਾ, ਅੱਛਾ ਨਹੀਂ ਲੱਗਦਾ ਹੈਗਾ ਫਿਰ ਜਦੋਂ ਆਪਣਾ ਮੇਨ ਏਰੀਆ ਜਿਹੜਾ ਅੱਖਾਂ ਅੱਗੇ ਹਮੇਸ਼ਾ ਸਾਹਮਣੇ ਦੇ ਸਾਰਾ ਦਿਨ ਆਪਾਂ ਨੂੰ ਦਿਖਣਾ, ਉਹ ਸਾਫ਼ ਸੁਥਰਾ ਨਾ ਹੋਵੇ, ਅੱਛਾ ਸੈ ਅੱਛੀ ਤਰ੍ਹਾਂ ਸੈੱਟ ਨਾ ਹੋਵੇ, ਦੇਖਣ ਨੂੰ ਵਧੀਆ ਨਹੀਂ ਲੱਗਦਾ ਫਿਰ ਆਪਣਾ ਘਰ, ਆਪਾਂ ਨੂੰ ਖਿਝ ਹੀ ਆਈ ਜਾਂਦੀ। ਮੈਨੂੰ ਤਾਂ ਫਿਰ ਗੰਦਗੀ ਤੋਂ ਨਾ ਬੜੀ ਖਿਝ ਆਉਂਦੀ ਹੈ ਕਿ ਜਿੱਥੇ ਕੋਈ ਸਾਫ਼ ਸਫਾਈ ਨਾ ਹੋਵੇ, ਕੋਈ ਸਮਾਨ ਇੱਧਰ ਉੱਧਰ ਫੈਲਿਆ ਪਿਆ ਹੋਵੇ, ਜੀਅ ਜਿਹਾ ਨਹੀਂ ਲੱਗਦਾ ਘਰ ਵਿੱਚ, ਐਂ ਲੱਗੂ ਵੀ ਘਰ ਸਾਫ਼ ਸੁਥਰਾ, ਇੱਕ ਇੱਕ ਚੀਜ਼ ਆਪਣੇ ਟਿਕਾਣੇ 'ਤੇ ਪਈ ਹੋਵੇ। ਬਾਕੀ ਚਲੋ ਬੱਚਿਆਂ ਵਾਲੇ ਘਰ ਤਾਂ ਹੁੰਦਾ ਵੀ ਬੱਚੇ ਚੀਜ਼ਾਂ ਖਿਲਾਰਦੇ ਨੇ, ਪਰ ਜਿਵੇਂ ਹੁਣ ਮੇਰੇ ਕੋਲ ਤਾਂ ਬੱਚੇ ਨਹੀਂ ਹੈਗੇ, ਫਿਰ ਮੈਨੂੰ ਉਹ ਆਦਤ ਪੈ ਗਈ ਹੁਣ। ਅੱਗੇ ਤਾਂ ਚਲੋ ਬੱਚੇ ਖਿਲਾਰਦੇ ਸੀ ਚੀਜ਼ਾਂ, ਬੱਚਿਆਂ ਜਿੱਥੇ ਬਹਿੰਦੇ ਸੀ ਬੱਚਿਆਂ ਨਾ ਉਹ ਉੱਥੇ ਚਲੋ ਓਨੀ ਸੈਟਿੰਗ ਵੀ ਨਹੀਂ ਬਣਦੀ, ਪਰ ਹੁਣ ਜਿਵੇਂ ਬੱਚੇ ਨਹੀਂ ਹੈਗੇ, ਹੁਣ ਮੇਰੀ ਇਹ ਆਦਤ ਬਣ ਗਈ ਵੀ ਹਰ ਇੱਕ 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 ਚੀਜ਼ ਸੈੱਟ ਪਈ ਹੋਵੇ। ਅਤੇ ਕੁਰਸੀਆਂ ਦੀ ਗੱਦੀਆਂ ਕਰਤਾ ਸੈੱਟ। ਜੇ ਮੈਂ ਗੱਦੀ ਚੱਕੀ, ਨੀਚੇ ਕੁਛ ਖੜਕਿਆ, ਮੈਂ ਕਿਹਾ ਨੀਚੇ ਦੇਖੇ, ਗੱਦੀ ਚੱਕ ਕੇ ਲਿਫਾਫਾ ਸੀਗਾ, ਇਹਨੂੰ ਚੱਕ ਦਿੰਦੇ ਹਾਂ। ਅਤੇ ਚੇਅਰ 'ਤੇ ਕੰਮ ਕੱਪੜਾ ਮਾਰਤਾ, ਟੇਬਲ 'ਤੇ ਕੱਪੜਾ ਮਾਰਤਾ, ਆਹ ਵਾਲਾ ਸਾਹਮਣੇ ਵਾਲਾ ਟੇਬਲ ਵੀ ਕੱਪੜਾ ਮਾਰ ਦਿੰਦੇ। ਕੁਛ ਦਵਿੰਦਰ ਨੇ ਕੁਛ ਲਿਆ ਕੇ ਰੱਖਿਆ ਹੋਊਗਾ ਬਾਹਰ, I think so paint ਸੀਗਾ ਇਹ, ਅਤੇ ਪੇਂਟ ਰੱਖਤਾ ਮੈਂ ਅੰਦਰ। ਅਤੇ ਇਹਦੇ ਉੱਪਰ ਨਾ ਕੁਛ ਗੰਦੇ ਹੱਥ ਲੱਗੇ ਹੋਏ ਸੀ, ਦਾਗ, ਮੈਂ ਕਿਹਾ ਚਲ ਕੋਲਿਨ ਮਾਰ ਕੇ ਕੱਪੜਾ ਮਾਰ ਦਿੰਦੀ ਹੁਣੀ, ਨਹੀਂ ਤਾਂ ਫਿਰ ਦਾਗ ਨਾ ਪੱਕ ਜਾਂਦੇ ਨੇ, ਫਿਰ ਸਾਫ਼ ਨਹੀਂ ਹੁੰਦੇ ਹੈਗੇ। ਇਹ ਵੀ ਸਾਹਮਣੇ ਟੇਬਲ 'ਤੇ ਕਾਫੀ ਡਸਟ ਆ ਜਾਂਦੀ ਹੈ। ਹੁਣ ਤਾਂ ਚਲੋ ਮੌਸਮ ਹੁਣ ਦਬਿਆ ਹੋਇਆ, ਪਰ ਫਿਰ ਵੀ ਥੋੜ੍ਹਾ ਥੋੜ੍ਹਾ ਕਰਕੇ ਡਸਟ ਆਈ ਜਾਂਦੀ ਹੈ ਅੰਦਰ। ਪਹਿਲਾਂ ਜਿੰਨੀ ਤਾਂ ਨਹੀਂ ਹੈਗੀ ਹੁਣ ਜਿਵੇਂ ਪਹਿਲਾਂ ਰੋਜ਼ ਆਉਂਦੀ ਸੀ, ਪਰ ਕੁਛ ਦਿਨਾਂ ਤੋਂ ਤਾਂ ਫਿਰ ਵੀ ਡਸਟਿੰਗ ਕਰਨੀ ਪੈਂਦੀ ਹੈ। ਲੌਬੀ ਦੀ ਡਸਟਿੰਗ ਵੀ ਅੱਜ ਮੈਂ ਦੋ ਤਿੰਨ ਦਿਨਾਂ ਤੋਂ ਕਰ ਰਹੀ ਸੀਗੀ। ਇੰਨੀ ਕੁ ਮੇਰੀ ਡਸਟਿੰਗ ਸੀ ਅੱਜ, ਬਹੁਤ ਜ਼ਿਆਦਾ ਕੰਮ ਨਹੀਂ ਮੈਂ ਕੀਤਾ, ਜਸਟ ਕਿਚਨ ਦਾ ਕੰਮ ਸੀ, ਡਰਾਇੰਗ ਰੂਮ ਦਾ ਕੰਮ ਸੀ। ਕਿਚਨ 'ਚ ਵੀ ਬਹੁਤ ਟਾਈਮ ਲੱਗ ਗਿਆ, ਥੋੜ੍ਹਾ ਥੋੜ੍ਹਾ ਨਾਲ। ਸਵੇਰੇ ਪਹਿਲਾਂ ਚਾਹ ਪਾਣੀ ਦਾ ਕੰਮ ਚੱਲਦਾ, ਫਿਰ ਭਾਂਡੇ ਹੈ ਨਾ, ਫਿਰ ਦਾਲ ਸਬਜ਼ੀ, ਫਿਰ ਮੇਰਾ ਆਪਦਾ ਬ੍ਰੇਕਫਾਸਟ, ਨਾਲ ਨਾਲ ਭਾਂਡੇ ਹੋਈ ਜਾਂਦੇ ਨੇ, ਬਹੁਤ ਕੁਛ ਹੋ ਜਾਂਦਾ ਕਿਚਨ 'ਚ ਵੀ, ਕਾਫੀ ਕੰਮ ਹੋ ਜਾਂਦਾ ਸਵੇਰੇ ਤਾਂ। ਅਤੇ ਹੁਣ ਮੈਂ ਕਿਹਾ ਚਲੋ ਆਹ ਵਾਲਾ ਵਾਸ਼ ਬੇਸਿਨ ਵੀ ਧੋ ਦਈਏ, ਇਹ ਵੀ ਕਿਉਂ ਛੱਡਣਾ, ਇਹ ਵੀ ਡੇਲੀ ਧੋਣਾ ਪੈਂਦਾ, ਪਰ ਕਿਤੇ ਆਉਣਾ ਜਾਣਾ ਹੋਵੇ ਨਾ ਫਿਰ ਮੇਰੇ ਤੋਂ ਮਿਸ ਹੋ ਜਾਂਦਾ ਗਾ। ਇਸ ਕਰਕੇ ਇਹ ਦੋ ਦਿਨਾਂ ਤੋਂ ਮੈਂ ਇਹ ਵੀ ਵਾਸ਼ ਨਹੀਂ ਕੀਤਾ ਸੀਗਾ ਅਤੇ ਅੱਜ ਵਾਸ਼ ਕਰ ਰਹੀ ਹਾਂ।
ਸਭ ਕੁਛ ਸਾਫ਼ ਸੁਥਰਾ, ਨੀਟ ਐਂਡ ਟਾਈਡੀ, ਹਰ ਇੱਕ ਚੀਜ਼ ਆਪੋ ਆਪਣੀ ਜਗ੍ਹਾ 'ਤੇ ਫਿਰ ਵਧੀਆ ਲੱਗਦੀ ਹੈ। ਇੱਕ ਰੂਟੀਨ ਆਪਾਂ ਨੂੰ ਘਰੇ ਬਣਾ ਕੇ ਰੱਖਣਾ ਪੈਂਦਾ, ਫਿਰ ਘਰ ਸਾਫ਼ ਰਹਿੰਦਾ। ਬਿਨਾਂ ਰੂਟੀਨ ਤੋਂ ਤਾਂ ਘਰ ਵੀ ਨਹੀਂ ਸਾਫ਼ ਹੁੰਦਾ। ਇੱਕ ਡੇਲੀ ਦਾ ਰੂਟੀਨ ਬਣਾਓ, ਆਪਣੇ ਹਫ਼ਤੇ ਦਾ ਰੂਟੀਨ ਬਣਾਓ, ਮਹੀਨੇ ਤੋਂ ਕੀ ਚੀਜ਼ਾਂ ਸਫਾਈ ਕਰਨੀ ਤੁਸੀਂ, ਕੀ ਸਾਫ਼ ਸਫਾਈ ਆਉਂਦੇ ਨੇ ਮਹੀਨੇ ਬਾਅਦ, ਉਹਦਾ ਰੂਟੀਨ ਬਣਾਓ। ਪਰ ਰੂਟੀਨ ਬਣਾ ਕੇ ਇਕੱਲਾ ਇਹ ਨਾ ਹੋਵੇ ਵੀ ਰੂਟੀਨ ਬਣਾਓ, ਪਰ ਰੂਟੀਨ ਨੂੰ ਫੋਲੋ ਵੀ ਕਰੋ, ਹੈ ਨਾ। ਜਿੰਨਾ ਕੁ ਤੁਸੀਂ ਕਰ ਸਕੋ ਤੁਸੀਂ ਓਨੇ ਛੋਟੇ ਛੋਟੇ ਰੂਟੀਨ ਬਣਾਓ ਆਪਣੇ ਸਾਫ਼ ਸਫਾਈ 'ਤੇ। ਫਿਰ ਉਹਨਾਂ ਚੀਜ਼ਾਂ ਨਾਲ ਕੀ ਹੁੰਦਾ, ਆਪਣਾ ਘਰ ਸਾਫ਼ ਰਹਿੰਦਾ ਅਤੇ ਆਪਾਂ ਨੂੰ ਵੀ ਕੰਮ ਕਰਨਾ ਈਜ਼ੀ ਰਹਿੰਦਾ। ਇਹ ਹੋ ਗਿਆ ਵਾਸ਼ ਬੇਸਿਨ ਕਲੀਨ ਅਤੇ ਹੈਂਡ ਟਾਵਲ ਚੇਂਜ ਕਰ ਦਿੰਦੀ ਹਾਂ। ਹੁਣ ਇਹੋ ਜਿਹੇ ਮੌਸਮ ਵਿੱਚ ਨਾ ਡੇਲੀ ਹੈਂਡ ਟਾਵਲ ਚੇਂਜ ਕਰਨੇ ਪੈਂਦੇ ਨੇ, ਅਤੇ ਕਿਉਂਕਿ ਸਲਾਬਾ ਜਿਹਾ ਮੌਸਮ ਆ, ਗੰਦਾ ਜਿਹਾ ਮੋਇਸਚਰ ਵਾਲਾ, ਅਤੇ ਸਮੈਲ ਆਉਣ ਲੱਗ ਜਾਂਦੀ ਫਿਰ ਇਹਨਾਂ ਵਿੱਚ। ਇਹ ਹੋ ਗਈ ਮੇਰੀ ਸਫਾਈ ਡਨ। ਅਤੇ ਹੁਣ ਮੈਂ ਕੁਸ਼ਨਸ ਜਿਹੜੇ ਮੈਂ ਵਾਸ਼ ਕੀਤੇ ਸੀ ਡਰਾਇੰਗ ਰੂਮ ਵਾਲੇ ਪਹਿਲਾਂ ਵਾਲੇ, ਉਹਨਾਂ 'ਤੇ ਪ੍ਰੈਸ ਮਾਰ ਕੇ ਰੱਖ ਦਿੰਦੀ। ਫਿਰ ਮੈਂ ਕਿਹਾ ਇਹ ਪਏ ਰਹਿਣਗੇ, ਅੱਜ ਮੇਰੇ ਕੋਲ ਕੱਪੜੇ ਹੈ ਨਹੀਂ ਪ੍ਰੈਸ ਵਾਲੇ, ਕਿਉਂਕਿ ਮੈਂ ਵਾਸ਼ ਨਹੀਂ ਕੀਤੇ, ਵੀ ਉਹਨਾਂ ਨਾਲ ਕਰ ਲੂੰਗੀ। ਇੱਕ ਮੈਂ ਕਿਹਾ ਚਲੋ ਮੈਨੂੰ ਸਪੈਸ਼ਲੀ ਤਾਂ ਪ੍ਰੈਸ ਕਰਨੇ ਪੈਣਗੇ, ਇਹਨਾਂ 'ਤੇ ਪ੍ਰੈਸ ਮਾਰ ਕੇ ਤਾਂ ਇਹਨਾਂ ਨੂੰ ਮੈਂ ਨਾਲ ਦੀ ਨਾਲ ਸੰਭਾਲ ਦੂੰਗੀ। ਫਿਰ ਇਹ ਵੀ ਮੇਰਾ ਕੰਮ ਹੋਊਗਾ, ਨਹੀਂ ਫਿਰ ਖਿਲਰਿਆ ਜਿਹਾ ਨਾ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਇਹਨਾਂ ਤੋਂ ਹੁਣ ਮੇਰਾ ਮਨ ਜਿਹਾ ਭਰ ਗਿਆ ਸੀ, ਮੈਂ ਚਲੋ ਇਹਨਾਂ ਨੂੰ ਥੋੜ੍ਹੇ ਟਾਈਮ ਲਈ ਰੱਖ ਦਿੰਦੇ। ਫਿਰ ਕੋਈ ਚੀਜ਼ ਥੋੜ੍ਹੇ ਟਾਈਮ ਲਈ ਤੁਸੀਂ ਪਰੇ ਕਰ ਦਿਓ ਨਾ ਆਪਣੀ ਅੱਖਾਂ ਤੋਂ, ਕੁਛ ਟਾਈਮ ਬਾਅਦ ਫਿਰ ਤੁਹਾਨੂੰ ਉਹ ਚੀਜ਼ ਦੁਬਾਰਾ ਫਿਰ ਅੱਛੀ ਲੱਗੂਗੀ। ਬਸ ਇੱਦਾਂ ਛੋਟੇ ਛੋਟੇ ਚੇਂਜਿਸ ਨਾਲ ਆਪਾਂ ਆਪਣੀ ਜਿਹੜੀ ਲਾਈਫ ਆ ਚੱਲੀ ਜਾਂਦੀ ਹੈ ਨਾ, ਚੀਜ਼ਾਂ 'ਚ ਆਪਾਂ ਚੇਂਜ ਕਰੀ ਜਾਂਦੇ ਹੈਗੇ। ਹ ਇੱਕ ਚੀਜ਼ ਤੋਂ ਮਨ ਵੀ ਭਰ ਜਾਂਦਾ, ਚੀਜ਼ ਬਦਲਦੀ ਏ। ਘਰ 'ਚ ਕੋਈ ਵੀ ਸੈਟਿੰਗ ਆਪਾਂ ਚੇਂਜ ਕਰ ਦਈਏ, ਕੋਈ ਬੈੱਡਸ਼ੀਟ ਹੀ ਬਦਲ ਦਈਏ, ਉਨੇ ਕੁ ਨਾਲ ਆਪਾਂ ਨੂੰ ਅੱਛਾ ਲੱਗਣ ਲੱਗ ਜਾਂਦਾ। ਇਸ ਲਈ ਕਹਿੰਦੇ ਘਰ ਵਿੱਚ ਸਾਫ਼ ਸਫਾਈ ਕਰਦੇ ਹਾਂ, ਚੀਜ਼ਾਂ ਚੀਜ਼ਾਂ 'ਚ ਆਪਾਂ ਬਦਲਾਅ ਕਰਦੇ ਹਾਂ ਨਾ, ਅੱਛਾ ਲੱਗਦਾ ਫਿਰ। ਸੋ ਇਹ ਸੀ ਮੇਰੇ ਅੱਜ ਦੀ ਵੀਡੀਓ, ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Hopes ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।